Hello and welcome, ਤੁਸੀਂ ਵੇਖ ਰਹੇ ਹੋ A B P Sanjha। ਕਿਸਾਨ ਆਪਣੀ ਲੜਾਈ ਲੜ ਰਹੇ ਨੇ, ਸੜਕਾਂ ਤੇ ਬੈਠੇ ਨੇ ਤੇ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਲਗਾਤਾਰ ਕਲਾਕਾਰ ਉਹਨਾਂ ਦਾ ਸਾਥ ਦੇ ਰਹੇ ਨੇ। ਮੋਰਿੰਡਾ ਦੇ ਵਿੱਚ ਵੀ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਤੇ ਉਹਨਾਂ ਦਾ ਸਾਥ ਦਿੰਦੇ ਨਜ਼ਰ ਆਏ ਸਿਤਾਰੇ।
ਅੱਜ ਅਸੀਂ ਇਹ ਨਹੀਂ ਕਿ ਅਸੀਂ ਕਿਸੇ ਦੇ ਪਿੱਛੇ ਜਾਂ ਕਹੇ ਤੋਂ ਆਏ ਆ, ਅੱਜ ਸਾਡੀ ਵੀ ਰੂਹ ਨੂੰ ਓਨੀ ਤਕਲੀਫ ਹੈ, ਕਿਉਂਕਿ ਮੈਂ ਵੀ ਇੱਕ ਕਿਸਾਨ ਦੀ ਬੇਟੀ ਆ। ਸੋ ਮੈਨੂੰ ਇਹ ਨਹੀਂ ਕਿ ਮੈਂ ਸਪੋਰਟ ਲਈ, ਮੈਂ ਆਪਣਾ ਵੀ ਦੁੱਖ ਨਾਲ ਲੈ ਕੇ ਆਈ ਹਾਂ, ਤੇ ਜਿਹੜਾ ਇਹ ਦੁੱਖ ਆਪਾਂ ਇਕੱਠਿਆਂ ਨੇ ਆਪਣਾ ਸਾਂਝਾ ਕਰਨਾ ਹੈ, ਆਪਣੀ ਆਵਾਜ਼ ਜਿਹੜੀ ਹੈ ਇਕੱਠਿਆਂ ਨੇ ਬੁਲੰਦ ਕਰਨੀ ਹੈ। ਜਦੋਂ ਕਹਿੰਦੇ ਆ ਨਾ ਕਿ ਪਹਿਲਾਂ ਦੇਖਦੇ ਹੁੰਦੇ ਸੀ ਅਸੀਂ ਬਚਪਨ ਦੇ ਵਿੱਚ ਐਦਾਂ ਦਾ ਇਕੱਠ ਭਰ ਕੇ ਮੇਲਿਆਂ 'ਚ ਜਾਣਾ, ਟਰਾਲੀਆਂ ਭਰ ਕੇ ਜਾਣਾ, ਬੜਾ ਰੂਹ ਨੂੰ ਖੁਸ਼ੀ ਮਿਲਦੀ ਸੀ। ਪਰ ਇਹ ਸਕੂਨ ਤਾਂ ਹੈ, ਅੱਜ ਦਿਲ ਨੂੰ ਇੱਕ ਰਾਹਤ ਤਾਂ ਹੈ ਕਿ ਅਸੀਂ ਸਾਰੇ ਪੰਜਾਬੀ ਫੇਰ ਵੀ ਇਕੱਠੇ ਹੋ ਕੇ, ਚਾਹੇ ਅਸੀਂ ਖੁਸ਼ੀ ਦੇ ਵੇਲੇ ਜਾਈਏ ਜਾਂ ਦੁੱਖ ਦੇ ਵਿੱਚ, ਅੱਜ ਸਾਨੂੰ ਤਕਲੀਫ ਹੈ, ਅੱਜ ਦੁੱਖ ਦੀ ਘੜੀ ਦੇ ਵਿੱਚ ਵੀ ਅਸੀਂ ਇਕੱਠੇ ਹੋਏ ਹਾਂ, ਪਰ ਆਪਣੀ ਆਵਾਜ਼ ਨੂੰ ਅਸੀਂ ਐਵੇਂ ਹੀ ਬੁਲੰਦ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਚਾਰ ਦਿਨ ਪਹਿਲਾਂ ਹਰਿਆਣੇ ਸੀ, ਹੁਣ ਮੈਂ ਪੰਜਾਬ 'ਚ ਵੀ ਪ੍ਰਦਰਸ਼ਨ ਅਸੀਂ ਸਾਰੇ ਕਰ ਰਹੇ ਹਾਂ। ਸੋ ਸਾਰੇ ਰਿਸਪੈਕਟਡ ਸਾਡੇ ਕਲਾਕਾਰ ਔਰ ਜਿੰਨੇ ਵੀ ਸੀਨੀਅਰ, ਸਾਰਾ ਕਲਾਕਾਰ ਭਾਈਚਾਰਾ ਤੁਹਾਡੇ ਨਾਲ ਪਹਿਲੇ ਦਿਨ ਤੋਂ ਅਸੀਂ ਡਟੇ ਹੋਏ ਹਾਂ। ਤੇ ਜਦੋਂ ਤੱਕ ਇਹ ਸੰਘਰਸ਼ ਸਾਡਾ ਸਾਡੇ ਹੱਕ 'ਚ ਨਹੀਂ ਹੁੰਦਾ ਜਾਂ ਸਾਡੇ ਇਹ ਜਿਹੜੇ ਬਿੱਲ ਨੇ ਰੱਦ ਨਹੀਂ ਕੀਤੇ ਜਾਂਦੇ, ਸਾਡਾ ਜਿਹੜਾ ਇਹ ਸੰਘਰਸ਼ ਹੈ ਜਾਰੀ ਰਹੂਗਾ। ਜਿੱਥੋਂ ਤੱਕ ਲੜਾਈ ਚੱਲੂਗੀ, ਸਾਰਾ ਨੌਜਵਾਨ ਤੁਹਾਡੇ ਨਾਲ ਹੈ। ਜਿੰਨੇ ਵੀ ਅਸੀਂ ਕਲਾਕਾਰ ਸਾਰੇ ਆਪਣੇ ਆਪਣੇ ਸ਼ਹਿਰਾਂ ਦੇ ਅਸੀਂ ਵੰਡੇ ਹੋਏ ਆ, ਦੋ ਦੋ ਜਣੇ ਅਸੀਂ ਬਠਿੰਡੇ ਵੀ, ਅੰਮ੍ਰਿਤਸਰ ਵੀ, ਹੋਰ ਵੀ ਅਸੀਂ ਦੁਆਬੇ 'ਚ ਵੀ ਜਾਂਦੇ ਆ। ਤੇ ਜਿਹੜਾ ਬਜ਼ੁਰਗਾਂ ਦਾ ਪਿਆਰ ਮਿਲਦਾ ਉੱਥੇ ਜਾ ਕੇ ਧਰਨਿਆਂ ਦੇ ਵਿੱਚ, ਇਹਨਾਂ ਨੂੰ ਦੇਖ ਕੇ ਜਿਹੜਾ ਹੌਸਲਾ ਅਫਜ਼ਾਈ ਹੁੰਦੀ ਆ। ਮੈਂ ਉਦੋਂ ਇੱਕ ਗੱਲ ਕਹੀ ਸੀ, ਤੁਸੀਂ ਕਹਿੰਦੇ ਹੋ ਕਲਾਕਾਰ ਹਥਿਆਰਾਂ ਵਾਲੇ ਗੀਤ ਗਾਉਂਦੇ ਆ ਵੀ ਬੰਦੂਕਾਂ ਚੱਕਦੇ ਆ, ਤੇ ਫਿਰ ਜਿਹੜੇ ਨੌਜਵਾਨ ਨੇ ਉਹ ਕਹਿੰਦੇ ਵੀ ਠਾ ਠਾ ਫਾ ਫਾ ਕਰ ਦੋ। ਪਰ ਜਦੋਂ ਅਸੀਂ ਹੁਣ ਧਰਨਿਆਂ 'ਚ ਜਾ ਕੇ ਉੱਥੇ ਇਨਕਲਾਬ ਜਿੰਦਾਬਾਦ ਕਰਦੇ ਆ, ਉਹ ਸਾਡੇ ਨਾਲ ਇਨਕਲਾਬ ਜਿੰਦਾਬਾਦ ਕਰਦੇ ਆ। ਇਹ ਸਾਡੇ ਲਈ ਨੌਜਵਾਨਾਂ ਲਈ ਮਾਣ ਵਾਲੀ ਗੱਲ ਹੈ। ਔਰ ਜਿਹੜੇ ਨੌਜਵਾਨਾਂ ਲਈ ਮੈਂ ਚਾਹੁੰਦਾ ਸੀ ਸਾਰੇ ਜਣੇ ਆਪਾਂ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਇੱਕ ਤਾੜੀ ਜ਼ਰੂਰ ਮਾਰੀਏ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਮੈਦਾਨ ਦੇ ਵਿੱਚ ਆਏ ਹੋਏ ਆ ਜੀ। ਸੋ ਤੁਹਾਡਾ ਆਸ਼ੀਰਵਾਦ, ਹਰਿਆਣਾ ਦੇ ਵਿੱਚ ਵੀ ਡਟੇ ਹੋਏ ਆ, ਸਾਡੇ ਕਰਨਾਲ ਏਰੀਆ ਦੇ ਵਿੱਚ ਸਾਰੇ ਜਣੇ ਉੱਥੇ ਬੈਠੇ ਹੋਏ ਆ ਪੱਕੇ ਤੌਰ ਤੇ, ਐਨ ਐਚ ਵਨ ਤੇ ਧਰਨਾ ਲਾਇਆ ਹੋਇਆ, ਉੱਥੇ ਵੀ ਹਾਜ਼ਰੀ ਲਾਈ ਸੀ। ਸੋ ਦੋ ਲਾਈਨਾਂ ਜ਼ਰੂਰ ਬੋਲੂੰਗਾ, ਜਿੰਨੇ ਵੀ ਆਪਣੇ ਕਿਸਾਨ ਜਥੇਬੰਦੀਆਂ ਕੰਮ ਕਰ ਰਹੀਆਂ, ਜਿਹੜੇ ਤੁਸੀਂ ਬਜ਼ੁਰਗ ਆਏ ਹੋ, ਮੈਂ ਦੋ ਚੰਦ ਲਾਈਨਾਂ ਦੇ ਨਾਲ ਤੁਹਾਨੂੰ ਇਸ ਰੂਬਰੂ ਕਰਨਾ ਚਾਹੂੰਗਾ ਜੀ। ਹਾਂ, ਜਿੱਤਣਾ ਜੇ ਚਾਹੁੰਦੇ ਆ ਮੈਦਾਨ ਵੀਰੋ, ਉਹ ਇਕੱਠੇ ਹੋਈਏ ਮੇਰੇ ਕਿਸਾਨ ਵੀਰੋ। ਜਿੱਤਣਾ ਜੇ ਚਾਹੁੰਦੇ ਆ ਮੈਦਾਨ ਵੀਰੋ, ਇਕੱਠੇ ਹੋਈਏ ਮੇਰੇ ਕਿਸਾਨ ਵੀਰੋ। ਉਹ ਜਿਹੜੇ ਹੱਥ ਪਾਉਣ ਨੂੰ ਫਿਰਦੇ ਆ ਸਾਡੇ ਪੱਗਾਂ ਨੂੰ, ਸਾਡੇ ਪਰਨਿਆਂ ਨੂੰ, ਹੁਣ ਵੇਖ ਵੇਖ ਕੇ ਕੰਬਦੇ ਆ ਸਾਡੇ ਇਕੱਠਾਂ ਨੂੰ, ਸਾਡੇ ਧਰਨਿਆਂ ਨੂੰ। ਉਹ ਮੰਨਿਆ ਲੜਾਈ ਨਹੀਂ ਆਸਾਨ ਵੀਰਿਓ, ਮੰਨਿਆ ਲੜਾਈ ਨਹੀਂ ਆਸਾਨ ਵੀਰਿਓ, ਇਕੱਠੇ ਹੋਈਏ ਮੇਰੇ ਕਿਸਾਨ ਵੀਰਿਓ, ਮੰਨਿਆ ਲੜਾਈ ਨਹੀਂ ਆਸਾਨ ਵੀਰਿਓ, ਇਕੱਠੇ ਹੋਈਏ ਮੇਰੇ ਕਿਸਾਨ ਵੀਰਿਓ, ਇਕੱਠੇ ਹੋਈਏ ਮੇਰੇ ਕਿਸਾਨ ਵੀਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਜ਼ਦੂਰ ਕਿਸਾਨ ਏਕਤਾ ਜ਼ਿੰਦਾਬਾਦ। ਬਹੁਤ ਖੁਸ਼ੀ ਹੋ ਰਹੀ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਕਿ ਅਸੀਂ ਆਪਣੇ ਹੱਕਾਂ ਲਈ ਅੱਜ ਇਕੱਠੇ ਹੋਏ ਹਾਂ। ਪਰ ਜਿੱਦਾਂ ਸੋਹੀ ਸਾਹਿਬ ਦੱਸ ਕੇ ਗਏ ਨੇ ਕਿ ਮੈਂ ਵੀ ਮਾਲਵੇ ਚੋਂ ਹਾਂ, ਪਰ ਥੋੜਾ ਜਿਹਾ ਦੁੱਖ ਵੀ ਜ਼ਰੂਰ ਹੋ ਰਿਹਾ ਕਿ ਤੁਸੀਂ ਬਹੁਤ ਘੱਟ ਆਏ ਹੋ, ਸਾਡੇ ਵੱਲ ਬਹੁਤ ਜ਼ਿਆਦਾ ਇਕੱਠ ਨੇ। ਸੋ ਇਹ ਆਪਾਂ ਆਪਣੀ ਲੜਾਈ ਆ, ਆਪਣੇ ਵਾਸਤੇ ਲੜਨੀ ਆ। ਸੋ ਬਾਕੀ ਸਾਰੇ ਬੁਲਾਰੇ ਬੋਲ ਰਹੇ ਨੇ ਤੇ ਮੈਂ ਚਾਹੁੰਦਾ ਕਿ ਮੈਂ ਇੱਕ ਸਥਾਈ ਅੰਤਰਾ ਤੁਹਾਡੇ ਨਾਲ ਸਾਂਝਾ ਕਰਦਾ, ਇਹ ਗੀਤ, ਤੇ ਤਵੱਜੋ ਚਾਹੂੰਗਾ। ਹੋ ਜਾਗੋ ਜਾਗਣੇ ਦਾ ਵੇਲਾ ਲੋਕੋ ਆ ਗਿਆ, ਗੂੜਾ ਕਾਲਖੋਂ ਹਨੇਰਾ ਲੋਕੋ ਛਾ ਗਿਆ। ਜਾਗੋ ਜਾਗਣੇ ਦਾ ਵੇਲਾ ਲੋਕੋ ਆ ਗਿਆ, ਗੂੜਾ ਕਾਲਖੋਂ ਹਨੇਰਾ ਇੱਥੇ ਛਾ ਗਿਆ। ਬੜੀ ਜ਼ੁਲਮਾਂ ਦੀ ਤੇਜ਼ ਰਫ਼ਤਾਰ ਚੰਦਰੀ ਹੋਇਆ ਵੇ ਖਾਣ ਨੂੰ, ਕਾਲੇ ਘੜਦੀ ਕਾਨੂੰਨ ਸਰਕਾਰ ਚੰਦਰੀ ਹੋਇਆ ਵੇ ਖਾਣ ਨੂੰ, ਕਾਲੇ ਘੜਦੀ ਕਾਨੂੰਨ ਸਰਕਾਰ ਚੰਦਰੀ ਹੋਇਆ ਵੇ ਖਾਣ ਨੂੰ। ਆਉਂਦੇ ਭੂਸਰੇ ਧਨਾਢਾਂ ਦੇ ਨੇ ਕਾਫਲੇ, ਡੱਕੇ ਜਾਣੇ ਨਹੀਂ ਮਨਾਂ 'ਚ ਰੱਖ ਫਾਸਲੇ। ਆਉਂਦੇ ਭੂਸਰੇ ਧਨਾਢਾਂ ਦੇ ਨੇ ਕਾਫਲੇ, ਡੱਕੇ ਜਾਣੇ ਨਹੀਂ ਮਨਾਂ 'ਚ ਰੱਖ ਫਾਸਲੇ। ਰੇਤ ਤੋੜ ਕੇ ਜੇ ਤੋੜ ਦਿੱਤੀ ਹੱਡੀ ਰੀੜ੍ਹ ਦੀ ਉਹ ਪਛਤਾਓਗੇ, ਨਹੀਂ ਲੱਭਣੀ ਦਵਾਈ ਕਿਤੋਂ ਇਸ ਪੀੜ ਦੀ ਉਹ ਪਛਤਾਓਗੇ, ਨਹੀਂ ਲੱਭਣੀ ਦਵਾਈ ਕਿਤੋਂ ਇਸ ਪੀੜ ਦੀ ਉਹ ਪਛਤਾਓਗੇ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਤੇ ਇਕੱਠੇ ਰਹੋ, ਕਿਉਂਕਿ ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਹੈ। ਜ਼ਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਭਾਸ਼ਣ ਤਾਂ ਨਹੀਂ ਦੇਣਾ ਆਉਂਦਾ, ਦੋ ਬੋਲ ਜ਼ਰੂਰ ਮੈਂ ਸਾਂਝੇ ਕਰੂੰਗੀ ਤੁਹਾਡੇ ਨਾਲ, ਕਿਉਂਕਿ ਬਹੁਤ ਦੁੱਖ ਆ। ਬੜੇ ਦਿਨਾਂ ਤੋਂ ਅਸੀਂ ਇਹ ਦੇਖ ਰਹੇ ਹਾਂ, ਸੋਸ਼ਲ ਮੀਡੀਆ ਸਾਰਾ ਭਰਿਆ ਰਹਿੰਦਾ ਹੈ, ਟੀਵੀ ਦੀਆਂ ਖਬਰਾਂ ਦੇਖ ਲਓ, ਉਹ ਬਹੁਤ ਭਰੀਆਂ ਰਹਿੰਦੀਆਂ ਨੇ। ਮੈਂ ਮੈਨੂੰ ਇੰਨਾ ਕੁ ਦੁੱਖ ਹੁੰਦਾ ਹੈ ਦੇਖ ਦੇਖ ਕੇ ਕਿ ਯਾਰ ਅੱਸੀ ਅੱਸੀ ਸਾਲ ਦੇ, ਪਚਾਸੀ ਪਚਾਸੀ ਸਾਲ ਦੇ ਬਜ਼ੁਰਗ ਸਾਡੇ ਔਰ ਸਾਡੀਆਂ ਮਾਤਾ ਅੱਸੀ ਅੱਸੀ ਸਾਲ ਦੀਆਂ, ਨੱਬੇ ਨੱਬੇ ਸਾਲ ਦੀਆਂ ਇਹਨਾਂ ਪੱਥਰਾਂ ਤੇ ਬੈਠੀਆਂ ਨੇ। ਸੱਚੀ ਬਹੁਤ ਦੁੱਖ ਹੁੰਦਾ ਹੈ, ਇੰਨਾ ਕੁ ਦੁੱਖ ਆ ਕਿ ਮੈਂ ਬਿਆਨ ਨਹੀਂ ਕਰ ਸਕਦੀ। ਕਈ ਵਾਰ ਤਾਂ ਦੇਖ ਦੇਖ ਕੇ, ਸੁਣ ਸੁਣ ਕੇ, ਪੜ੍ਹ ਪੜ੍ਹ ਕੇ ਆਪਣਾ ਮਨ ਵੀ ਭਰਦਾ ਅੰਦਰੋਂ ਕਿ ਯਾਰ ਆਹ ਸਾਡੀ ਇਹੋ ਜਿਹਾ ਹਾਲ ਹੋ ਗਿਆ, ਸਾਡੀਆਂ ਸਰਕਾਰਾਂ ਨੇ ਸਾਡੇ ਇਹ ਹਾਲ ਕਰਤੇ। ਅਸੀਂ ਅੱਜ ਸਾਰੇ ਜਿੰਨੇ ਵੀ ਕਲਾਕਾਰ, ਮੇਰੇ ਬਹੁਤ ਸਤਿਕਾਰਯੋਗ ਕਲਾਕਾਰ ਸਾਰੇ ਇੱਥੇ ਬੈਠੇ ਨੇ,
ਅਸੀਂ ਇੱਕ ਕਲਾਕਾਰ ਬਣ ਕੇ ਨਹੀਂ ਆਏ, ਸਾਨੂੰ ਦੁੱਖ ਆ, ਅਸੀਂ ਉਹ ਦੁੱਖ ਤੁਹਾਡੇ ਨਾਲ ਵੰਡਾਉਣ ਆਏ ਆ। ਤੁਹਾਡੇ ਅਸੀਂ ਛੋਟੇ ਭੈਣ ਭਰਾ ਬਣ ਕੇ ਆਏ ਆ, ਅਸੀਂ ਕਲਾਕਾਰ ਬਣ ਕੇ ਨਹੀਂ ਆਏ। ਜੇ ਅਸੀਂ ਕਲਾਕਾਰ ਬਣ ਕੇ ਜਾਂਦੇ ਤੇ ਸ਼ਾਇਦ ਅਸੀਂ ਕਿਸੇ ਐਮਐਲਏ, ਕਿਸੇ ਮੰਤਰੀ ਸ਼ੰਤਰੀ ਨਾਲ ਹੁੰਦੇ, ਪਰ ਨਹੀਂ, ਅੱਜ ਅਸੀਂ ਤੁਹਾਡੇ ਨਾਲ ਖੜੇ ਆ ਕਿਉਂਕਿ ਰੋਟੀ ਸਭ ਨੇ ਖਾਣੀ ਆ। ਅਸੀਂ ਜੇ ਸਾਡੇ ਅਸੀਂ ਆਪਣੇ ਸ਼ਹਿਰ 'ਚ ਰਹਿ ਕੇ ਅਸੀਂ ਆਪਣੇ ਕਿੱਤੇ ਅਸੀਂ ਚੇਂਜ ਕਰ ਲਏ, ਬਦਲ ਲਏ, ਅਸੀਂ ਕੰਮ ਬਦਲ ਲਏ, ਪਰ ਰੋਟੀ ਤਾਂ ਖਾਣੀ ਆ। ਅਸੀਂ ਕੋਈ ਨੋਟ ਨਹੀਂ ਖਾ ਕੇ ਸੌਣਾ। ਬੰਦਾ ਜਿੰਨਾ ਮਰਜ਼ੀ ਅਮੀਰ ਹੋ ਜਾਵੇ, ਪਰ ਖਾਣੀ ਉਹਨੇ ਰੋਟੀ ਆ ਤਿੰਨ ਟਾਈਮ ਦੀ। ਤੇ ਇਸ ਕਰਕੇ ਰੋਟੀ ਸਾਨੂੰ ਕਿੱਥੋਂ ਮਿਲਦੀ ਆ? ਤੁਹਾਡੇ ਤੋਂ ਮਿਲਦੀ ਆ। ਜੇ ਤੁਸੀਂ ਖੁਸ਼ ਹੋਵੋਗੇ ਤੇ ਰੋਟੀ ਵੀ ਸਾਡੇ ਘਰਾਂ 'ਚ ਤਾਂ ਹੀ ਬਣਨੀ ਆ। ਜੇ ਤੁਸੀਂ ਦੁਖੀ ਹੋ ਤੇ ਅਸੀਂ ਦੁਖੀ ਆ। ਕਈ ਵਾਰ ਮੈਂ ਕੱਲ੍ਹ ਹੀ ਇੱਕ ਖਬਰ ਪੜ੍ਹੀ ਹੈ ਕਿ ਬਠਿੰਡੇ ਦੇ ਨੇੜੇ ਕਿਸੇ ਪਿੰਡ ਚੋਂ ਸਾਡੀ ਕਿਸੇ ਬੀਬੀ ਨੇ, ਕਿਸਾਨ ਬੀਬੀ ਨੇ ਆਤਮ ਹੱਤਿਆ ਕਰ ਲਈ। ਬੜਾ ਦੁੱਖ ਹੁੰਦਾ ਹੈ ਜਦੋਂ ਕਿ ਸਾਡੇ ਕਿਸਾਨ ਵੀਰ ਆਤਮ ਹੱਤਿਆ ਕਰਦੇ। ਸੱਚੀ ਮੈਨੂੰ, ਮੈਂ ਸਹੁੰ ਖਾ ਕੇ ਕਹਿੰਦੀ ਕਿ ਮੈਨੂੰ ਇੰਨਾ ਕੁ ਦੁੱਖ ਹੁੰਦਾ ਕਿ ਮੇਰੇ ਅੰਦਰੋਂ ਮੇਰਾ ਮਤਲਬ ਦਿਲ ਰੋਂਦਾ ਮੇਰਾ ਕਿ ਯਾਰ ਜਿਹੜੇ ਸਾਨੂੰ ਪਾਲਦੇ ਨੇ ਉਹ ਅੱਜ ਸੁਸਾਈਡ ਕਰਦੇ ਨੇ ਜਾਂ ਖੁਦਕੁਸ਼ੀਆਂ ਕਰਦੇ ਨੇ। ਇੱਕ ਤਾਂ ਜਿਹੜੇ ਪਰਮਾਤਮਾ ਦੀ ਕੁਦਰਤੀ ਮਾਰ ਹੁੰਦੀ ਆ, ਹਾੜੀ ਸੋਹਣੀ ਕਿਸਾਨ ਦੀ ਮਰ ਮਰ ਜਾਂਦੀ ਆ, ਉਹਦੇ ਵਿੱਚ ਤਾਂ ਅਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਉਹਦੇ ਅੱਗੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ। ਮੈਨੂੰ ਲੱਗਦਾ ਕਿ ਅੱਜ ਜਿਹੜੇ ਸਾਡੀ ਸਰਕਾਰ ਨੇ ਸਾਡੇ ਬਿੱਲ ਪਾਸ ਕੀਤੇ ਨੇ, ਉਹਦੇ ਉੱਤੇ ਜ਼ਰੂਰ ਸਾਡਾ ਜ਼ੋਰ ਚੱਲਣਾ ਚਾਹੀਦਾ। ਅਸੀਂ ਉਹਨਾਂ ਨੂੰ ਰੱਦ ਸਾਨੂੰ ਕਰਾਉਣਾ ਚਾਹੀਦਾ ਹੈ। ਉਹ ਰੱਦ ਤਾਂ ਹੀ ਹੋਣਗੇ ਜੇ ਅਸੀਂ ਸਾਰੇ ਇਕਜੁੱਟ ਹੋਵਾਂਗੇ। ਵੈਸੇ ਮੈਨੂੰ ਬਹੁਤ ਦੁੱਖ ਵੀ ਬੜਾ ਹੁੰਦਾ ਤੇ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਸਾਰਾ ਪੰਜਾਬ ਇਕੱਠਾ ਹੋਇਆ ਪਿਆ ਅੱਜ ਸਿਰਫ ਉਹ ਰੱਦ ਕਰਾਉਣ ਨੂੰ। ਕਿਵੇਂ ਰੇਲਵੇ ਟਰੈਕ ਤੇ ਕਿਵੇਂ ਸੌਂਦੇ ਨੇ, ਇੰਨੇ ਇੰਨੇ ਦਿਨ ਹੋ ਗਏ, ਪੰਦਰਾਂ ਪੰਦਰਾਂ ਦਿਨ ਹੋ ਗਏ, ਇੱਥੇ ਹੀ ਖਾਣਾ, ਇੱਥੇ ਹੀ ਪੀਣਾ, ਇੱਥੇ ਹੀ ਸੌਣਾ। ਤੇ ਜੇ ਇਸੇ ਤਰ੍ਹਾਂ ਇਕਜੁੱਟ ਹੋ ਕੇ ਅਸੀਂ ਸਾਰੇ ਇਕੱਠੇ ਰਵਾਂਗੇ ਤਾਂ ਮੈਨੂੰ ਲੱਗਦਾ ਕਿ ਉਹ ਕੁਛ ਦਿਨਾਂ ਦੀ ਗੱਲ ਹੈਗੀ ਆ ਤੇ ਜ਼ਰੂਰ ਉਹਨਾਂ ਨੂੰ ਇਹ ਬਿੱਲ ਜਿਹੜੇ ਰੱਦ ਕਰਨੇ ਪੈਣੇ ਆ, ਕਿਉਂਕਿ ਸਾਡੀਆਂ ਜਿਹੜੀਆਂ ਨਿਕੰਮੀਆਂ ਸਰਕਾਰਾਂ ਨੇ, ਉਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਸਭ ਤੋਂ, ਮੇਰੇ ਖਿਆਲ ਸਭ ਤੋਂ ਇੱਕ ਰਿਚ ਜਿਹੜਾ ਵਿਰਸਾ ਹੈ, ਇੱਕ ਰਿਚ ਜਿਹੜਾ ਕਿਸਾਨੀ ਆ, ਸਭ ਤੋਂ ਜ਼ਿਆਦਾ ਖੇਤੀ ਸਾਡੇ ਪੰਜਾਬ 'ਚ ਹੁੰਦੀ ਹੈ, ਮੈਨੂੰ ਐਂ ਲੱਗਦਾ ਹੈਗਾ, ਕਿਉਂਕਿ ਅਸੀਂ ਸਾਨੂੰ ਇੱਕ ਕਲਾਕਾਰ ਦੇ ਹੋਣ ਦੇ ਨਾਤੇ ਅਸੀਂ ਬਹੁਤ ਥਾਵਾਂ ਤੇ ਘੁੰਮਦੇ ਫਿਰਦੇ ਹਾਂ। ਅਸੀਂ ਬਿਹਾਰ, ਪਟਨਾ ਸਾਹਿਬ, ਰਾਜਸਥਾਨ, ਇੱਧਰ ਉੱਧਰ ਸਾਰੇ ਜਾਂਦੇ ਹਾਂ, ਪਰ ਜਿਹੜੀ ਹਰਿਆਲੀ ਸਾਨੂੰ ਪੰਜਾਬ 'ਚ ਦਿਖਦੀ ਆ ਜਾਂ ਸਾਨੂੰ ਹਰਿਆਣੇ 'ਚ ਦਿਖਦੀ ਆ, ਉਹ ਕਿਤੇ ਨਹੀਂ ਦਿਖਦੀ ਗੀ। ਤੇ ਮੈਨੂੰ ਲੱਗਦਾ ਕਿ ਜਿਹੜੀ ਜਿਹੜੀਆਂ ਇਹ ਗੰਦੀਆਂ ਸਰਕਾਰਾਂ ਨੇ, ਹਨਾ, ਸੈਂਟਰ ਸਰਕਾਰ ਹੋ ਗਈ ਜਾਂ ਸਾਡੀਆਂ ਆਪਣੀਆਂ ਵੀ ਸਰਕਾਰਾਂ ਹੈਗੀਆਂ ਨੇ, ਉਹ ਸਾਡੇ ਪੰਜਾਬ ਦੀ ਹੋਂਦ ਨੂੰ ਕਿਉਂ ਖਤਮ ਕਰਨ ਲੱਗੀ ਹੋਈ ਆ? ਸਾਡੀ ਜਿਹੜੀ ਪੰਜਾਬ ਦੀ ਜਿਹੜੀ ਕੌਮ ਹੈਗੀ, ਸਿੱਖਾਂ ਦੀ ਇੱਕ ਬਹਾਦਰ ਕੌਮ ਆ, ਉਹ ਸਾਨੂੰ ਹੀ ਦਬਾਉਣਾ ਚਾਹੁੰਦੀ ਆ। ਹਰ ਹੀਲੇ ਸਾਨੂੰ ਸਾਡੇ ਗਲੇ ਘੁੱਟਣਾ ਚਾਹੁੰਦੀ ਆ, ਸਾਨੂੰ ਦਬਾਉਣਾ ਚਾਹੁੰਦੀ, ਸਾਡੀ ਹੋਂਦ ਖਤਮ ਕਰਨਾ ਚਾਹੁੰਦੀ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਪੰਜਾਬੀ ਇਕਜੁੱਟ ਹੋ ਗਏ ਨੇ ਤੇ ਸਾਡੇ ਗੁਰੂਆਂ ਦਾ, ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਆ, ਤੇ ਅਸੀਂ ਕਿਵੇਂ ਕਿਸੇ ਅੱਗੇ ਨੀਵੇਂ ਹੋ ਸਕਦੇ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਗੁੜ੍ਹਤੀ 'ਚ ਹੀ ਦਿੱਤਾ ਹੋਇਆ ਹੈ ਕਿ ਅਸੀਂ ਨੀਵੇਂ ਹੋਣਾ ਨਹੀਂ, ਅਸੀਂ ਆਪਣੇ ਹੱਕਾਂ ਵਾਸਤੇ ਲੜਨਾ ਹੈ। ਤੇ ਉਹ ਅੱਜ ਉਹ ਟਾਈਮ ਆ ਗਿਆ ਹੈਗਾ ਕਿ ਜੇ ਅਸੀਂ ਆਪਣੇ ਹੱਕਾਂ ਵਾਸਤੇ ਲੜ ਰਹੇ ਹਾਂ ਤੇ ਮੈਨੂੰ ਲੱਗਦਾ ਕਿ ਥੋੜੇ ਦਿਨ ਹੀ ਰਹਿਣਗੇ ਜਿਹੜੇ ਉਹਨਾਂ ਨੂੰ ਝੁਕਣਾ ਪੈਣਾ ਹੈ। ਤੇ ਜੇ ਇਸੇ ਤਰ੍ਹਾਂ ਸਾਡਾ ਯੂਥ, ਸਾਡੇ ਛੋਟੇ ਭਰਾ, ਸਾਰੇ ਸਾਡੇ ਬਜ਼ੁਰਗ ਏਦਾਂ ਇਕੱਠੇ ਹੋਏ, ਸਾਰਾ ਪੰਜਾਬ ਇਕੱਠਾ ਗਿਆ, ਤੇ ਜ਼ਰੂਰ ਉਹ ਬਿੱਲ ਉਹਨਾਂ ਨੂੰ ਰੱਦ ਕਰਨੇ ਹੀ ਪੈਣੇ ਨੇ। ਬਸ ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿ ਸਕਦੀ ਕਿਉਂਕਿ ਮੈਨੂੰ ਜ਼ਿਆਦਾ ਕੋਈ ਭਾਸ਼ਣ ਨਹੀਂ ਦੇਣਾ ਆਉਂਦਾ ਗਾ, ਤੇ ਮੈਂ ਜੋ ਮੇਰੇ ਮਨ 'ਚ ਇੱਕ ਦੁੱਖ ਸੀਗਾ ਤੇ ਉਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਇੱਕ ਮੈਂ ਹੋਰ ਬੇਨਤੀ ਕਰਨਾ ਚਾਹੂੰਗੀ, ਜਿਹੜੇ ਕਿਸਾਨ ਭਰਾਵਾ ਉਹਨਾਂ ਦਾ ਅਸ ਕਿਉਂਕਿ ਸਾਡਾ ਵਾਸਤਾ ਪੈਂਦਾ ਰਹਿੰਦਾ, ਅਸੀਂ ਸ਼ੂਟਿੰਗ ਕਰਨ ਵੀ ਪਿੰਡਾਂ 'ਚ ਜਾਣਾ, ਉਹਨਾਂ ਦੇ ਘਰਾਂ 'ਚ ਸਾਰਾ ਸਾਰਾ ਦਿਨ ਬਹਿਣਾ, ਤੇ ਕਈ ਵਾਰ ਸਾਡੀਆਂ ਬੀਬੀਆਂ, ਸਾਡੇ ਘਰ ਦੇ ਪਰਿਵਾਰ ਸਾਡਾ ਬਹੁਤ ਸਤਿਕਾਰ ਕਰਦੇ ਨੇ, ਸਾਨੂੰ ਉੱਥੇ ਚਾਹ ਪਾਣੀ ਵੀ ਸਾਡਾ ਮਤਲਬ ਬਹੁਤ ਜ਼ਿਆਦਾ ਸਤਿਕਾਰ ਕਰਦੇ ਨੇ ਨਾ, ਤੇ ਬਹੁਤ ਦੁੱਖ ਹੁੰਦਾ ਇਸ ਗੱਲ ਨੂੰ ਦੇਖ ਕੇ ਵੀ ਅੱਜ ਸਾਰੇ ਇਹ ਇੱਥੇ ਬੈਠੇ ਨੇ।
ਵੇਲਾ ਹੋ ਗਿਆ ਇੱਕ ਨਿੱਕਾ ਜਿਹਾ ਬ੍ਰੇਕ ਲੈਣ ਦਾ। ਤੁਸੀਂ ਕਿਤੇ ਨਾ ਜਾਓ, ਕਿਉਂਕਿ ਬ੍ਰੇਕ ਦੇ ਉਸ ਪਾਰ ਵੀ ਦਿਖਾਵਾਂਗੇ ਕਿ ਹੋਰ ਕਲਾਕਾਰਾਂ ਨੇ ਕਿਸ ਤਰ੍ਹਾਂ ਨਾਲ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ। ਹਾਜ਼ਰ ਹਾਂ ਜੀ ਬ੍ਰੇਕ ਤੋਂ ਬਾਅਦ, ਵੇਖ ਰਹੇ ਹੋ A B P Sanjha। ਕਿਸਾਨ ਸੜਕਾਂ ਤੇ ਬੈਠੇ ਨੇ ਤੇ ਸਰਕਾਰ ਤੋਂ ਗੁਹਾਰ ਲਗਾ ਰਹੇ ਨੇ ਕਿ ਖੇਤੀਬਾੜੀ ਕਾਨੂੰਨ ਨੂੰ ਬਦਲਿਆ ਜਾਵੇ। ਜੋ ਉਹਨਾਂ ਦੀਆਂ ਮੰਗਾਂ ਨੇ ਉਹਨੂੰ ਮਨਵਾਉਣ ਦੇ ਲਈ ਉਹ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਤੇ ਕਿਸਾਨਾਂ ਦੇ ਨਾਲ ਖੜਨ ਲਈ ਕਲਾਕਾਰ ਵੀ ਪਿੱਛੇ ਨਹੀਂ ਨੇ। ਤੇ ਇਸ ਵਾਰ ਵੀ ਕਈ ਕਲਾਕਾਰਾਂ ਨੂੰ ਮੋਰਿੰਡਾ ਦੇ ਵਿੱਚ ਸਟੇਜ ਤੇ ਖੜ ਕੇ ਦਿੱਲੀ ਦੀ ਸਰਕਾਰ ਨੂੰ ਲਲਕਾਰਦੇ ਹੋਏ ਦੇਖਿਆ ਗਿਆ।
ਇਹ ਸਾਡੀ ਲੜਾਈ ਆ, ਇਹ ਤੁਹਾਡੀ ਇਕੱਲੀ ਲੜਾਈ ਨਹੀਂ, ਅਸੀਂ ਤੁਹਾਡੇ ਨਾਲ, ਸਾਡੀ ਸਭ ਦੀ ਲੜਾਈ, ਸਾਰੇ ਪੰਜਾਬੀਆਂ ਦੀ ਲੜਾਈ ਆ। ਕਿਉਂਕਿ ਏਸੀ ਵਾਲੇ ਕਮਰੇ 'ਚ ਬਹਿ ਕੇ ਕਾਨੂੰਨ ਲਿਖ ਦੇਣਾ ਬੜੀ ਸੌਖੀ ਜਿਹੀ ਗੱਲ ਆ। ਧੁੱਪਾਂ, ਜੇਠ ਹਾੜ ਦੇ ਧੁੱਪਾਂ ਦੇ ਵਿੱਚ ਆ ਕੇ ਕੋਈ ਮਰ ਕੇ ਦੇਖੇ, ਔਰ ਜਦੋਂ ਸੀਤ ਪੈਂਦੀ ਹੁੰਦੀ ਹੈ, ਇੱਥੇ ਠੰਡ ਹੁੰਦੀ ਆ, ਉਦੋਂ ਖੇਤਾਂ ਦੇ ਵਿੱਚ ਕਿਸ ਤਰ੍ਹਾਂ ਸਾਡੇ ਕਿਸਾਨਾਂ ਦਾ ਹਾਲ ਹੁੰਦਾ ਹੈ, ਉਦੋਂ ਕੋਈ ਆ ਕੇ ਦੇਖੇ। ਔਰ ਜਦੋਂ ਸਾਡੇ ਕਿਸਾਨ ਭਰਾ ਇੰਨੀ ਮਿਹਨਤ ਕਰਦੇ ਨੇ, ਫਿਰ ਇਹ ਵੀ ਨਹੀਂ ਪਤਾ ਗੜੇ ਪੈ ਜਾਣੇ ਆ, ਮੀਂਹ ਪੈ ਜਾਣਾ, ਕੀ ਕੁਦਰਤ ਦੀ ਆਫਤ ਆ ਜਾਣੀ ਆ, ਕੁਛ ਨਹੀਂ ਪਤਾ। ਇਹ ਸਾਡਾ ਅੰਨਦਾਤਾ, ਇਹਨੂੰ ਸਤਿਕਾਰ ਦੇਣਾ ਚਾਹੀਦਾ, ਇਹਨੂੰ ਤਾਂ ਆਪਣੇ ਸਿਰ ਦੇ ਉੱਤੇ ਰੱਖਣਾ ਚਾਹੀਦਾ, ਇਹਨਾਂ ਨੂੰ ਸਲਾਮ ਕਰਨੀ ਚਾਹੀਦੀ ਆ। ਸਾਡਾ ਦੇਸ਼ ਦਾ ਜਵਾਨ ਤੇ ਸਾਡਾ ਕਿਸਾਨ, ਇਹਦੇ ਸਿਰ ਤੇ ਹੀ ਅਸੀਂ ਆ। ਇਹ ਸਰੀਰ ਸਾਡਾ ਅੰਨ ਤੋਂ ਬਣਿਆ, ਅੰਨ ਤੋਂ ਬਿਨਾਂ ਅਸੀਂ ਜੀ ਨਹੀਂ ਸਕਦੇ। ਕੱਪੜਾ ਪਾਉਂਦੇ ਆ, ਇਹ ਵੀ ਸਾਨੂੰ ਕਿਸਾਨ ਤੋਂ ਆਉਂਦਾ। ਅੰਨ ਖਾਂਦੇ ਆ ਤਾਂ ਵੀ ਅਸੀਂ ਕਿਸਾਨ, ਸਾਡਾ ਕਿਸਾਨ ਜਿੰਦਾਬਾਦ ਆ। ਅਸੀਂ ਜੀ ਨਹੀਂ ਸਕਦੇ। ਕੋਈ ਬ੍ਰਾਂਡ ਨੇ ਆਪਣੇ ਰੇਟ ਲਾਉਂਦੇ ਨੇ ਕਿ ਸਾਡਾ ਇੰਨਾ ਬ੍ਰਾਂਡ ਹੈਗਾ, ਵੱਡੀਆਂ ਵੱਡੀਆਂ ਕੰਪਨੀਆਂ ਨੇ ਆਪਣੇ ਹਿਸਾਬ ਨਾਲ ਆਪਣੇ ਰੇਟ ਲਾ ਲਾ ਕੇ ਤੁਰਦੇ ਨੇ ਕਿ ਅਸੀਂ ਆਹ ਚੀਜ਼ ਇੰਨੇ ਦੀ ਵੇਚਣੀ ਆ। ਪਰ ਸਾਡਾ ਕਿਸਾਨ ਦਿਨ ਰਾਤ ਮਰ ਮਰ ਕੇ ਇੰਨੀ ਮਿਹਨਤ ਕਰਦਾ ਹੈ, ਤੇ ਕਿਆ ਉਹਦੀ ਮਿਹਨਤ ਦਾ ਮੁੱਲ ਇਹ ਲੋਕ ਲਾਉਣਗੇ ਜਿਨ੍ਹਾਂ ਨੂੰ ਪਤਾ ਨਹੀਂ, ਏਸੀ ਵਾਲੇ ਕਮਰੇ 'ਚ ਬੈਠ ਕੇ ਦੱਸਣਗੇ ਕਿ ਕਿਸਾਨ ਦੀ ਮਿਹਨਤ ਕੀ ਆ?
ਮੈਂ ਆਪਣੇ ਇੱਕ ਛੋਟੇ ਜਿਹੇ ਗਾਣੇ ਦੇ ਰਾਹੀਂ ਆਪਣੇ ਜਿਹੜੇ ਵਿਚਾਰ ਹੈਗੇ ਉਹ ਪੇਸ਼ ਕਰਦੀ ਹਾਂ। ਬਿੱਟੂ ਖੰਨੇ ਵਾਲੇ ਬਹੁਤ ਹੀ ਅੱਛੇ ਰਾਈਟਰ ਨੇ, ਉਹਨਾਂ ਦਾ ਲਿਖਿਆ ਹੋਇਆ ਮੈਂ ਦੋ ਕੁ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਭੁੱਖੇ ਮਾਰਨਾ ਚਾਹੁੰਦੇ ਓ ਮਜ਼ਦੂਰ ਜਵਾਨਾਂ ਨੂੰ, ਭੁੱਖੇ ਮਾਰਨਾ ਚਾਹੁੰਦੇ ਓ ਮਜ਼ਦੂਰ ਜਵਾਨਾਂ ਨੂੰ, ਜੰਗ ਲੜਨ ਲਈ ਕਰ ਦਿੱਤਾ ਮਜਬੂਰ ਕਿਸਾਨਾਂ ਨੂੰ, ਜੰਗ ਲੜਨ ਲਈ ਕਰ ਦਿੱਤਾ ਮਜਬੂਰ ਕਿਸਾਨਾਂ ਨੂੰ। ਰੇਲਾਂ ਸੜਕਾਂ ਜਾਮ, ਰੇਲਾਂ ਸੜਕਾਂ ਜਾਮ ਵੀ ਕਰਕੇ ਖੰਭਣ ਲਾ ਦਿਆਂਗੇ, ਦਿੱਲੀ ਦੀ ਇਹ ਹਕੂਮਤ ਤੈਨੂੰ ਕੰਬਣ ਲਾ ਦਿਆਂਗੇ, ਦਿੱਲੀ ਦੀ ਇਹ ਹਕੂਮਤ ਤੈਨੂੰ ਕੰਬਣ ਲਾ ਦਿਆਂਗੇ। ਕਾਲੇ ਕਾਨੂੰਨ ਬਣਾਉਣ ਵਾਲਿਓ ਕੰਬਣ ਲਾ ਦਾਂਗੇ, ਸਾਰੇ ਇਕੱਠੇ ਹੋ ਕੇ ਤੁਹਾਨੂੰ ਕੰਬਣ ਲਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰਾਂ ਦੀਆਂ ਵਧੀਕੀਆਂ ਦਾ ਸ਼ਿਕਾਰ ਹਰ ਕਿਸਾਨ ਹੁੰਦਾ, ਹਰ ਮਜ਼ਦੂਰ ਹੁੰਦਾ। ਔਰ ਵੀਹ ਸਾਲ, ਸੋਲਾਂ ਸਾਲ ਮੈਂ ਵੀ ਨੌਕਰੀ ਕੀਤੀ ਹੈ ਪਨਵਾਇਰ ਦੇ ਵਿੱਚ, ਮੇਰੇ ਬਹੁਤ ਸਾਰੇ ਸਾਥੀ ਇਸ ਇਲਾਕੇ ਤੋਂ ਸੀ ਔਰ ਮੈਨੂੰ ਆਪਣਾ ਸਮਾਂ ਨਹੀਂ ਭੁੱਲਦਾ ਕਿ ਉਹ ਸੋਲਾਂ ਸਤਾਰਾਂ ਸਾਲ ਤੋਂ ਬਾਅਦ ਇੱਕੋ ਦਮੇ ਸਰਕਾਰਾਂ ਨੇ ਸਾਨੂੰ ਸੜਕ ਤੇ ਬਿਠਾਤਾ ਸੀ, ਜਿੱਦਾਂ ਅੱਜ ਆਪਾਂ ਸਾਰੇ ਬੈਠੇ। ਔਰ ਇੱਕ ਵਾਇਰਲੈਸ ਦੀ ਕੰਪਨੀ ਜਿੱਥੇ ਮੈਂ ਨੌਕਰੀ ਕਰਦਾ ਸੀ, ਕਾਰਗਿਲ ਦੀ ਲੜਾਈ ਦੇ ਵਿੱਚ ਅਵਾਰਡ ਵਿਨਿੰਗ ਕੰਪਨੀ ਸੀ ਉਹ, ਜਿਹਦੇ ਕਮਿਊਨੀਕੇਸ਼ਨ ਜਿਹੜੇ ਵਾਇਰਲੈਸ ਸੈੱਟ, ਔਰ ਜਦੋਂ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਲੋਕੀ ਦੇਖਦੇ ਸੀ ਵੀ ਵਾਇਰਲੈਸ ਦੇ ਸੈੱਟ ਜਿਹੜੇ ਨੇ, ਪਨ ਵਾਇਰ ਦੇ ਸੈੱਟ, ਉਹ ਕਾਰਗਿਲ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਚੱਲ ਰਹੇ ਸੀ। ਉਹਨਾਂ ਨੇ ਸਰਕਾਰਾਂ ਨੇ ਵਧੀਕੀ ਕੀਤੀ ਔਰ ਅਸੀਂ ਸੜਕ ਤੇ ਬਿਠਾ ਦਿੱਤੇ। ਅੱਜ ਉਹ ਹਾਲਾਤ ਸਾਡੇ ਨਾਲ ਇੱਥੇ ਕਿਸਾਨਾਂ ਦੇ ਨਾਲ ਹੋ ਰਹੇ ਨੇ। ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਕਿਉਂਕਿ ਹਰ ਬੰਦਾ, ਅਸੀਂ ਚਾਹੇ ਚੰਡੀਗੜ੍ਹ ਆ ਕੇ ਕੰਮ ਕਰਨ ਲੱਗ ਪਏ ਆ, ਨੌਕਰੀਆਂ ਕਰਨ ਲੱਗ ਪਏ, ਸਾਡਾ ਪਿਛੋਕੜ ਪਿੰਡਾਂ ਦਾ ਹੀ ਹੈ। ਸੋ ਇੱਕ ਗੱਲ ਦੀ ਮੈਂ ਜ਼ਰੂਰ ਬੇਨਤੀ ਕਰਨਾ ਚਾਹਾਂਗਾ, ਜਿਵੇਂ ਸੂਫੀ ਵੀਰ ਨੇ ਕਿਹਾ ਕਿ ਕੋਈ ਵੀ ਮੂਵਮੈਂਟ ਜਿਹੜੀ ਹੈ, ਜਦੋਂ ਉਹਨੂੰ ਫੇਲ ਕਰਨਾ ਹੋਵੇ ਤਾਂ ਉਹਨਾਂ ਦੇ ਵਿੱਚ ਉੱਦਾਂ ਦੇ ਬੰਦੇ ਵਾੜੇ ਜਾਂਦੇ ਜਿਹੜੇ ਦੇਖਣ ਨੂੰ ਆਪਣੇ ਲੱਗਦੇ ਨੇ, ਔਰ ਹੋ ਸਕਦਾ ਵਿੱਚ ਕਿਤੇ ਨਾ ਬੈਠੇ ਵੀ ਹੋਣਗੇ। ਸੋ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਣਾ, ਕਿਉਂਕਿ ਕਿਸਾਨ ਜਥੇਬੰਦੀਆਂ ਨੂੰ ਜੇ ਉੱਪਰ ਵਾਲੇ ਲੀਡਰ ਖਰੀਦ ਲੈ ਜਾਂ ਵਿੱਚ ਉੱਦਾਂ ਦੇ ਬੰਦੇ ਵਾੜਤੇ ਤਾਂ ਸਾਡੀ ਮੂਵਮੈਂਟ ਜਿਹੜੀ ਉਹ ਫੇਲ ਹੋ ਜਾਊਗੀ, ਤਾਂ ਅਸੀਂ ਇਸ ਤੋਂ ਬਾਅਦ ਕੋਈ ਸੰਘਰਸ਼ ਨਹੀਂ ਕਰ ਸਕਾਂਗੇ। ਦੇਖੋ, ਦੁਖਾਂਤ ਬੜਾ ਹੈ ਪੰਜਾਬ ਦਾ, ਕਿਉਂਕਿ ਸਾਡੇ ਕੋਲ ਨਾ ਇੰਡਸਟਰੀ ਆ, ਸਾਡਾ ਸਾਡਾ ਕਿੱਤਾ ਸਿਰਫ ਸਿਰਫ ਪੰਜਾਬ ਦਾ ਅੰਨਦਾਤਾ ਕਿਸਾਨ ਆ। ਜਿਹੜਾ ਕਿਸਾਨ ਆ ਖੇਤੀਬਾੜੀ ਲਈ, ਉਹਦੇ ਤੇ ਅਸੀਂ ਸਾਰੇ ਡਿਪੈਂਡ ਆ। ਸੋ ਦੂਜੀ ਗੱਲ ਹੈਗੀ ਆ ਤੇ ਇੱਕ ਬੇਨਤੀ ਮੈਂ ਨੌਜਵਾਨਾਂ ਨੂੰ ਜ਼ਰੂਰ ਕਰਨਾ ਚਾਹੁੰਦਾ, ਚਾਹੇ ਮੈਂ ਚੰਡੀਗੜ੍ਹ ਰਿਹਾ, ਮੋਹਾਲੀ ਰਿਹਾ, ਜਦੋਂ ਮੋਹਾਲੀ ਚੌਹੱਤਰ ਦੇ ਵਿੱਚ ਵਸਿਆ ਸੀ ਤਾਂ ਅਸੀਂ ਉੱਥੇ ਵੀ ਪਿੰਡੋਂ ਲਿਆ ਕੇ ਮੱਝ ਰੱਖੀ ਸੀ।
ਔਰ ਦੁੱਧ ਵੀ ਚੋਇਆ, ਕਹੇੜੀ ਤੋਂ ਮੈਂ ਤੂੜੀ ਲੈ ਕੇ ਆਉਂਦਾ ਰਿਹਾ ਸਾਈਕਲ ਦੇ ਉੱਤੇ। ਅੱਜ ਨੌਜਵਾਨਾਂ ਨੂੰ ਇੱਕ ਬੇਨਤੀ ਹੈ ਕਿ ਉਹ ਹੱਥੀਂ ਕੰਮ ਕਰਨ ਤੋਂ ਕਤਰਾਉ ਨੇ। ਇਸ ਕਰਕੇ ਅੱਜ ਜੇ ਅਸੀਂ ਹੱਥੀਂ ਕੰਮ ਕਰਨਾ ਛੱਡਤਾ, ਫਿਰ ਅਸੀਂ ਫੇਲ। ਜਦੋਂ ਅਸੀਂ ਚਿੱਟੇ ਕੁੜਤੇ ਪਜਾਮੇ ਪਾ ਕੇ ਨਾ ਟੌਰ ਕੱਢ ਕੇ ਜੀਪਾਂ ਲੈ ਕੇ ਅਸੀਂ ਏਦਾਂ ਘੁੰਮਣ ਲੱਗੇ ਨਾ, ਫਿਰ ਫਿਰ ਸਾਡਾ ਕੁਝ ਨਹੀਂ ਹੋਇਆ। ਦੂਜੀ ਗੱਲ, ਮਜਬੂਰੀ ਬਸ ਸਾਡੇ ਏਰੀਏ ਦੇ ਵਿੱਚ ਐਨੀ ਐਜੂਕੇਸ਼ਨ ਕਾਲਜਸ ਖੁੱਲ ਗਏ ਨੇ, ਐਨੇ ਜਿਹੜਾ ਵੀ ਬੱਚਾ ਉਹਨੂੰ ਧੱਕੇ ਨਾਲ ਮਾਂ-ਬਾਪ ਵੀ ਚਾਹੁੰਦਾ ਵੀ ਸਾਡੇ ਦੋ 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 ਨਿਆਣਿਆਂ ਦਾ ਟ੍ਰੈਂਡ ਹੋ ਗਿਆ ਵੀ ਦੋਏ ਨਿਆਣੇ ਡਿਗਰੀ ਕਰ ਜਾਣ, ਡਿਪਲੋਮਾ ਕਰ ਲੈਣ। ਉਹ ਕਾਲਜਾਂ ਦੇ ਵਿੱਚ ਦਾਖਲ ਮਿਲ ਜਾਂਦੇ ਨੇ, ਡਿਪਲੋਮਾ ਕਰ ਲੈਂਦਾ। ਜਿਹੜੇ ਬੱਚੇ ਨੇ ਡਿਗਰੀ ਜਾਂ ਡਿਪਲੋਮਾ ਕਰ ਲਿਆ, ਉਹਨੇ ਛੋਟਾ ਕੰਮ ਨਹੀਂ ਕਰਨਾ, ਇਹ ਗੱਲ ਦਾ ਯਾਦ ਰੱਖਿਓ। ਇਸ ਕਰਕੇ ਬੇਨਤੀ ਆ ਬੱਚਿਆਂ ਨੂੰ ਹੱਥੀਂ ਕੰਮ ਜੇ ਨਾ ਲਾਇਆ, ਮੇਰਾ ਖਿਆਲ ਆ ਅੱਗੇ ਕੀ ਸੀਗਾ, ਜ਼ਿਮੀਂਦਾਰ ਦਾ ਬੱਚਾ ਖੇਤੀਬਾੜੀ ਕਰਦਾ ਸੀ, ਲੋਹਾਰਾਂ ਦਾ ਲੋਹਾਰ ਦਾ ਕੰਮ ਕਰਦਾ ਸੀ, ਕੋਈ ਭੁੱਖਾ ਨਹੀਂ ਸੀ ਮਰਦਾ। ਅੱਜ ਸਾਡੀ ਕੌਮ ਸ਼ਕੀਨੀ ਨੇ ਸਾਨੂੰ ਐਸਾ ਬੁਰਾ ਹਾਲ ਕਰਤਾ ਕਿ ਅਸੀਂ ਫੋਕੀਆਂ ਗੱਡੀਆਂ ਜੀਪਾਂ ਚੱਕ ਕੇ ਐ ਘੁੰਮਦੇ ਨੇ, ਮੈਂ ਤਾਂ ਆਹ ਲੈਣਾ, ਮੈਂ ਤਾਂ ਆਹ ਲੈਣਾ, ਬਾਪੂ ਮੇਰਾ ਹੈ, ਬਾਪੂ ਦੇ ਗਲ 'ਚ ਗੂਠਾ ਦੇ ਦਿਓ ਤੁਸੀਂ। ਬਾਪੂ ਮਰਦਾ ਖੇਤਾਂ ਦੇ ਵਿੱਚ, ਉਹਦੇ ਉਹਦੇ ਪੈਰ ਦੇਖੋ, ਉਹਦੇ ਹੱਥ ਦੇਖੋ। ਸੋ ਬੇਨਤੀ ਹੈ ਨੌਜਵਾਨਾਂ ਨੂੰ ਇਹ। ਦੂਜੀ ਤੀਜੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਕੁਝ ਫ੍ਰੀ ਲੈਣਾ ਬੰਦ ਕਰੋ। ਜਦੋਂ ਵੀ ਅਸੀਂ ਫੇਲ ਹੋਏ ਆ ਤਾਂ ਸਾਨੂੰ ਸਾਰਾ ਕੁਝ ਫ੍ਰੀ ਦਿੱਤਾ ਗਿਆ, ਮੰਨਦੇ ਆ ਕਿ ਨਹੀਂ? ਗੋਰਿਆਂ ਨੇ ਸਾਨੂੰ, ਅਸੀਂ ਦੁੱਧ ਪੀਣ ਵਾਲੀ ਕੌਮ ਸੀ, ਗੋਰਿਆਂ ਨੇ ਸਾਨੂੰ ਚਾਹ ਲਾਈ। ਚਾਹ ਕਿੱਦਾਂ ਲਾਈ? ਫ੍ਰੀ ਵੰਡੀ ਪਹਿਲਾਂ ਉਹਨਾਂ ਨੇ। ਫਿਰ ਸਾਡੇ ਨੌਜਵਾਨਾਂ ਨੂੰ ਸਿਗਰਟਾਂ ਲਾਈਆਂ, ਉਹ ਸਿਗਰਟਾਂ ਫ੍ਰੀ ਵੰਡੀਆਂ ਗਈਆਂ। ਉਹ ਫਿਰ ਸਾਨੂੰ ਚਿੱਟਾ ਲਾਇਆ। ਅਸੀਂ ਗੁੜ ਖਾਂਦੇ ਸੀ, ਸਾਨੂੰ ਚੀਨੀ ਲਾਈ। ਸਾਰਾ ਕੁਝ ਫ੍ਰੀ ਦਿੱਤਾ ਜਾਂਦਾ। ਇਸ ਕਰਕੇ ਪਲੀਜ਼ ਫ੍ਰੀ। ਹੁਣ ਪਿੱਛੇ ਜੇ ਤਾਂ ਜੀਓ ਦਾ ਸਿਮ ਆ, ਇਹਨਾਂ ਨੇ ਐਡਾ ਫ੍ਰੀ ਵੰਡਤੇ ਨਾ, ਆਹ ਕੱਲਾ ਕੱਲਾ ਨਿਆਣਾ ਉਹਦਾ ਐਸਾ ਹਾਲ ਕਰਦੇ ਕਿ ਪਿੰਡਾਂ ਦੇ ਵਿੱਚ ਜਦੋਂ ਮੋੜ ਮੋੜ ਤੇ ਜਾ ਕੇ ਬੈਠੇ ਆ ਤਾਂ YouTube ਐ ਕੱਢ ਕੇ ਬੈਠੇ ਆ, ਔਰ ਤੁਹਾਨੂੰ ਪਤਾ ਵੀ YouTube ਦੇ ਉੱਤੇ ਕਿੰਨਾ ਕੁ ਗੰਦ ਭਰਿਆ ਪਿਆ। ਸੋ ਇਹ ਬੇਨਤੀ ਹੈ, ਨਹੀਂ ਤਾਂ ਸਾਡਾ ਪੰਜਾਬ ਦਾ ਬੁਰਾ ਹਾਲ ਹੋ ਜਾਏਗਾ, ਕਿਉਂਕਿ ਅੱਧਾ ਅੱਧੇ ਨਿਆਣੇ ਤਾਂ ਸਾਨੂੰ ਇਸ ਮਜਬੂਰੀ ਕਰਕੇ ਬਾਹਰ ਭੇਜਣੇ ਪੈ ਗਏ। ਪਿੱਛੇ ਕੌਣ ਰਹਿ ਗਏ? ਅਸੀਂ ਜਾਂ ਦੂਜੀਆਂ ਸਟੇਟਾਂ ਦੇ ਬੱਚੇ। ਦੂਜੀਆਂ ਸਟੇਟਾਂ ਦੇ ਬੰਦੇ ਆ ਕੇ ਆਪਣੇ ਨਿਆਣਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾ ਰਹੇ ਨੇ, ਅਸੀਂ ਅੰਗਰੇਜ਼ੀ ਬੋਲੀ ਜਾਂਦੇ ਹਾਂ ਤੇ ਉਹਨਾਂ ਦੇ ਨਿਆਣੇ ਪੰਜਾਬੀ ਬੋਲ ਰਹੇ ਨੇ। ਇਹ ਗੱਲ ਚੰਗੀ ਲੱਗੀ ਤਾਂ ਸੱਚੀ ਦੱਸੋ। ਔਰ ਕਿਸੇ ਕਿਸੇ ਯੂਪੀ ਦੇ ਨਿਆਣੇ ਨੂੰ ਉੱਥੇ ਪਿੰਡ ਦੇ ਵਿੱਚ ਪੁੱਛ ਕੇ ਦੇਖ ਲਓ, ਅਰੇ ਇੱਧਰ ਆ, ਉਹ ਕਹਿੰਦੇ ਜੀ ਮੈਨੂੰ ਪੰਜਾਬੀ ਆਉਂਦੀ ਹੈ, ਸਾਡੇ ਅੰਗਰੇਜ਼ੀ ਦੇ ਫਾਹੇ ਵੱਢਣ ਤੇ ਤੁਰੇ ਹੋ। ਸੋ ਇਹ ਬੇਨਤੀ ਹੈ, ਅਸੀਂ ਬਿਲਕੁਲ ਦੋ ਦੋ ਨਿਆਣੇ ਆ, ਇਸ ਕਰਕੇ ਖਿਆਲ ਰੱਖੋ। ਇਹ ਕਾਲੀਆਂ ਭੇਡਾਂ ਜਿਹੜੀਆਂ ਹੈਗੀਆਂ, ਇਹ ਗਵਰਨਮੈਂਟ ਦੀਆਂ ਚਾਲਾਂ ਨੇ, ਇਹਨਾਂ ਨੇ ਸਾਡੇ ਨਿਆਣਿਆਂ ਨੂੰ ਵਿਗਾੜਨਾ ਹੀ ਵਿਗਾੜਨਾ। ਔਰ ਫ੍ਰੀ ਚੀਜ਼ਾਂ ਲੈਣ ਤੋਂ ਗੁਰੇਜ਼ ਕਰੋ। ਬਸ ਇੰਨੀ ਕੁ ਬੇਨਤੀ ਆ, ਸੰਘਰਸ਼ ਜਾਰੀ ਰੱਖੋ। ਮਜ਼ਦੂਰ ਕਿਸਾਨ ਏਕਤਾ, ਮਜ਼ਦੂਰ ਕਿਸਾਨ ਏਕਤਾ।
ਕਿਸਾਨਾਂ ਦੀ ਲਲਕਾਰ ਦੇ ਵਿੱਚ ਕਲਾਕਾਰਾਂ ਦੀ ਲਲਕਾਰ ਵੀ ਸ਼ਾਮਲ ਹੁੰਦੀ ਜਾ ਰਹੀ ਹੈ। ਹੋਰ ਕਿਨੇ ਕਿਨੇ ਕੀ ਕੁਝ ਕਿਹਾ ਸਟੇਜ ਦੇ ਉੱਤੇ ਆ ਕੇ ਮੋਰਿੰਡਾ ਦੇ ਵਿੱਚ, ਦਿਖਾਵਾਂਗੇ ਬ੍ਰੇਕ ਤੋਂ ਬਾਅਦ।
ਹਾਜ਼ਰ ਜੀ, ਬ੍ਰੇਕ ਤੋਂ ਬਾਅਦ ਵੇਖ ਰਹੇ ਹੋ A B P Sanjha। ਕਲਾਕਾਰ ਲਗਾਤਾਰ ਕਿਸਾਨ ਦਾ ਸਾਥ ਦੇ ਰਹੇ ਨੇ। ਕਲਾਕਾਰਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਆਉਣ ਦੇ ਨਾਲ ਬਹੁਤ ਲੋਕ ਜੁੜਦੇ ਨੇ, ਸੋਸ਼ਲ ਮੀਡੀਆ ਰਾਹੀਂ ਬਹੁਤ ਸਾਰੇ ਲੋਕਾਂ ਤੱਕ ਗੱਲ ਪਹੁੰਚਦੀ ਹੈ ਤੇ ਕਿਸਾਨਾਂ ਦਾ ਦਰਦ ਸਭ ਨੂੰ ਸਾਂਝਾ ਕਰਨ ਦੇ ਵਿੱਚ ਕਲਾਕਾਰ ਬਿਲਕੁਲ ਵੀ ਪਿੱਛੇ ਨਹੀਂ ਹਟ ਰਹੇ। ਇਸੇ ਕਰਕੇ ਕਿਸਾਨ ਜਦ ਵੀ ਸਟੇਜ ਲਗਾ ਰਹੇ ਨੇ, ਉੱਥੇ ਕਲਾਕਾਰ ਵੱਧ ਚੜ੍ਹ ਕੇ ਪਹੁੰਚ ਰਹੇ ਨੇ ਤੇ ਮੋਰਿੰਡਾ ਦੇ ਵਿੱਚ ਵੀ ਅੱਜ ਆਹੀ ਵੇਖਣ ਨੂੰ ਮਿਲਿਆ ਹੈ।
ਤੁਸੀਂ ਕੀ ਸਮਝਦੇ ਹੋ ਵੀ ਪੰਜਾਬ ਦੇ ਵਿੱਚ ਅੱਜ ਕਿਸਾਨਾਂ ਦੀ ਮਸਲਾ ਅੱਜ ਸ਼ੁਰੂ ਹੋਇਆ? ਨਹੀਂ ਨਹੀਂ ਨਹੀਂ, ਪਚੱਤਰ ਸਾਲ ਪਹਿਲਾਂ ਮਾਸਟਰ ਤਾਰਾ ਸਿੰਘ ਦਾ ਨਾਂ ਸੁਣਿਆ ਬਜ਼ੁਰਗੋ? ਸੁਣਿਆ? ਹੱਥ ਖੜਾ ਕਰਿਓ ਜੇ। ਉਹ ਮਾਸਟਰ ਤਾਰਾ ਸਿੰਘ ਜਿਹਨੂੰ ਆਪਾਂ ਆਗੂ ਬਣਾ ਕੇ ਭੇਜਿਆ, ਇਹ ਠੀਕ ਹੈ? ਉੱਥੇ ਜਾ ਕੇ ਮਾਊਂਟ ਬੈਟਨ ਨੇ ਕੀ ਕਿਹਾ? ਅਸੀਂ ਡੇਢ ਸੌ ਸਾਲ ਇਸ ਮੁਲਕ ਦੇ ਰਾਜ ਕੀਤਾ, ਤਾਰਾ ਸਿੰਘ ਆਪਣਾ ਪੰਜਾਬੀ ਸੂਬਾ ਅੱਡ ਲੈ ਲੈ। ਇਹ ਗੱਲ ਠੀਕ ਹੈ ਬਜ਼ੁਰਗੋ? ਦੱਸੋ, ਗੱਲ ਠੀਕ ਹੈ? ਆਪਣਾ ਪੰਜਾਬੀ ਸੂਬਾ ਅੱਡ ਲੈ ਲੈ, ਠੀਕ ਹੈ ਜੀ। ਰਾਤ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਆਉਂਦਾ ਹੈ, ਆਪਣਾ ਤਾਂ ਨੌ ਮਾਸ ਦਾ ਰਿਸ਼ਤਾ ਹੈ, ਆਪਾਂ ਤੇ ਇੱਕ ਮਾਂ ਦੀ ਢਿੱਡ ਚੋਂ ਪੈਦਾ ਹੋਏ ਆ। ਉਹਦੇ ਗੋਦੀ 'ਚ ਬੈਠਾ ਗੱਲ ਕਰਦਾ ਮਾਸਟਰ ਤਾਰਾ ਸਿੰਘ, ਔਰ ਸਵੇਰੇ ਮਾਊਂਟ ਬੈਟਨ ਜਾ ਕੇ ਕਹਿੰਦਾ ਨਹੀਂ ਜੀ, ਅਸੀਂ ਤਾਂ ਇਕੱਠੇ ਰਹਿਣਾ। ਇਹ ਰਿਕਾਰਡਡ ਸਟੇਟਮੈਂਟ ਤਾਂ ਮੇਰੇ ਕੋਲ ਪਈਆਂ ਨੇ। ਮਾਊਂਟ ਬੈਟਨ ਨੇ ਫੇਰ ਕਿਹਾ ਪੰਜਾਬੀ ਸੂਬਾ ਲੈਣਾ, ਹਰਿਆਣਾ ਤੋਂ ਦਿੱਲੀ ਤੋਂ ਲੈ ਕੇ ਹਿਮਾਚਲ ਸਭ ਹੁੰਦਾ ਸੀ, ਸਾਈਨ ਕਰਿਆ ਅਸੀਂ ਇਕੱਠੇ ਰਹਿਣਾ। ਹੁਣ ਦੱਸੋ, ਇਹ ਸਾਡੇ ਵੱਡ ਵਡੇਰਿਆਂ ਦੀ ਗੱਲ ਹੈ। ਫੇਰ ਗੱਲ ਆ ਗਈ ਇੱਥੇ, ਜੱਟ ਕੋਲ ਸੌ ਕਿੱਲੇ ਪੈਲੀ, ਦੋ ਸੌ ਕਿੱਲੇ ਪੈਲੀ, ਪੰਜ ਸੌ ਕਿੱਲੇ ਪੈਲੀ, ਬਿੱਲ ਕੀ ਪਾਸ ਹੋਇਆ ਤੇ ਜੱਟ ਕੋਲ ਸਿਰਫ ਅਠਾਰਾਂ ਕਿੱਲੇ ਪੈਲੀ ਰਹੂਗੀ। ਇਹ ਸੱਚ ਹੈ ਬਜ਼ੁਰਗੋ? ਸੱਚ ਹੈ? ਉਦੋਂ ਕੀ ਹੋਇਆ? ਉਦੋਂ ਕਿਉਂ ਢੇਰੀ ਢਾਹ ਲਈ ਆਪਾਂ? ਕਿਉਂ ਨਹੀਂ ਆਪਾਂ ਉੱਠੇ? ਦੱਸੋ ਮੈਨੂੰ, ਮੈਂ ਸਵਾਲ ਪੁੱਛਦਾ ਆਪਣੇ ਵੱਡ ਵਡੇਰਿਆਂ ਨੂੰ। ਜਦ ਅਠਾਰਾਂ ਕਿੱਲੇ ਜੱਟ ਕੋਲ ਰਹਿ ਗਏ ਸੀ, ਸਾਰੀ ਬਾਕੀ ਜ਼ਮੀਨ ਯੂਪੀ ਵਿੱਚ ਮੇਰੇ ਬਜ਼ੁਰਗਾਂ ਕੋਲ ਚੌਵੀ ਏਕੜ ਜ਼ਮੀਨ ਸੀ, ਸਾਰੀ ਜ਼ਮੀਨ ਚਲੀ ਗਈ, ਤੁਹਾਡੇ ਸਾਰੀ ਨਹੀਂ ਜ਼ਮੀਨਾਂ ਚਲੀ ਗਈਆਂ। ਰਹੀ ਖੇਤੀ ਦੀ ਗੱਲ, ਜਿਹਨੇ ਕਿੱਲਾ ਨਹੀਂ ਵਾਹਿਆ ਉਹਨੂੰ ਕੀ ਪਤਾ ਕਣਕ ਕਿਵੇਂ ਬੀਜੀ ਦੀ ਹੈ।
ਔਰ ਜਿਹਨੇ ਧਾਨ ਨਹੀਂ ਬੀਜੇ, ਉਹਨੂੰ ਕੀ ਪਤਾ ਧਾਨ ਬੀਜਣ ਦੀ ਤਕਲੀਫ ਕੀ ਹੁੰਦੀ ਹੈ। ਆ ਗਏ ਜੀ, ਪੁਲਾਅ ਖਾ ਲਓ ਜੀ। ਹਾਂਜੀ, ਜਿਹੜਾ ਪੁਲਾਅ ਬਣਾਈਏ, ਤਰ੍ਹਾਂ ਤਰ੍ਹਾਂ ਦੇ ਪੁਲਾਅ ਬਣ ਰਹੇ ਹੋ। ਜਿਹੜਾ ਧਾਨ ਬੀਜਿਆ ਜਾਂਦਾ, ਜੱਟ ਨੂੰ ਪਤਾ, ਕਿਸਾਨ ਨੂੰ ਪਤਾ, ਉਹ ਦਰਦ ਹੈ, ਉਹ ਮਹਿਸੂਸ ਹੋਣਾ ਚਾਹੀਦਾ ਹੈ। ਮੇਰੀ ਮਾਂ ਨੇ ਮੈਨੂੰ ਪਿੱਛੇ ਪਾ ਕੇ ਪਿੱਠ 'ਚ ਬੰਨ੍ਹ ਕੇ ਪਰਨਾ ਸੌ ਸੌ ਕਿੱਲਾ ਵਾਹਿਆ। ਮੈਨੂੰ ਪਤਾ ਹੈ ਕਿ ਕਿਸਾਨ ਦਾ ਦਰਦ ਕੀ ਹੈ। ਮੇਰੀ ਅੱਖ 'ਚ ਹੰਝੂ ਆ ਜਾਂਦੇ ਜਦੋਂ ਮੈਂ ਗੱਲ ਕਰਦਾ ਕਿ ਕਿਸਾਨ, ਤੁਸੀਂ ਹਲ ਚਲਾ ਕੇ ਦੇਖੋ ਇੱਕ ਕਿੱਲਾ ਵਾਹ ਕੇ। ਆਹ ਜਿਹੜੇ ਰਹਿਨੁਮਾ ਬੈਠੇ ਨੇ, ਆਹ ਜਿਹੜੇ ਕਹਿੰਦੇ ਸੀ ਲੀਡਰ, ਇਹਨਾਂ ਟਰੈਕਟਰ ਤੇ ਚੜਾ ਕੇ ਕਹੋ ਇੱਕ ਕਿੱਲਾ ਮੈਨੂੰ ਫਸਲ ਬੀਜ ਕੇ ਦਿਖਾਓ, ਉਹਨਾਂ ਨੂੰ ਪਤਾ ਲੱਗੇ ਦਰਦ ਹੁੰਦਾ ਕੀ ਹੈ। ਜੱਟ ਕੀ ਕਿਹਨੂੰ ਕਹਿੰਦੇ ਆ ਤੇ ਜ਼ਿਮੀਂਦਾਰ ਕਿਹਨੂੰ ਕਹਿੰਦੇ। ਲੇਕਿਨ ਦੁੱਖ ਦੀ ਗੱਲ ਇਹ ਹੈ, ਬੰਦਾ ਕਦੇ ਵੀ ਆਪਾਂ ਪਰਾਏ ਤੋਂ ਨਹੀਂ ਮਰੇ। ਜੇ ਮੁਗਲ ਸੀ ਤਾਂ ਪਰਾਏ ਸੀ, ਜੇ ਅੰਗਰੇਜ਼ ਸੀ ਤਾਂ ਪਰਾਏ ਸੀ। ਅੱਜ ਜਿਨ੍ਹਾਂ ਪਿੱਛੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਪਿੱਛੇ ਵੱਡ ਵਡੇਰੇ ਚਲੇ ਗਏ, ਜਿੰਨੀ ਮਾਤਾਵਾਂ ਨੇ ਆਪਣੇ ਬੱਚਿਆਂ ਦੇ ਟੁਕੜੇ ਕਰਾ ਕੇ ਆਪਣੇ ਘਰਾਂ 'ਚ ਪਾ ਲਿਆ, ਮੈਂ ਪੁੱਛਣਾ ਚਾਹੁੰਦਾ ਉਹਨਾਂ ਬਜ਼ੁਰਗਾਂ ਨੂੰ, ਵੱਡ ਵਡੇਰਿਆਂ ਨੂੰ, ਉਹ ਕੈਸਾ ਬਾਪ ਹੈ ਤੂੰ ਕਿ ਤੇਰੇ ਬੱਚੇ ਭੁੱਖੇ ਸੌਂਦੇ ਆ, ਤੇਰੇ ਬੱਚਿਆਂ ਕੋਲ ਤਨ ਤੇ ਰੋਟੀ ਨਹੀਂ, ਖਾਣ ਨੂੰ ਮੂੰਹ 'ਚ ਰੋਟੀ ਨਹੀਂ, ਤਨ ਤੇ ਕੱਪੜਾ ਨਹੀਂ, ਪੈਰਾਂ 'ਚ ਜੁੱਤੀਆਂ ਨੇ, ਤੈਨੂੰ ਨੀਂਦ ਕਿਵੇਂ ਆਉਂਦੀ ਹੈ? ਮੈਂ ਉਸ ਬਾਪ ਨੂੰ ਮੈਂ ਪੁੱਛਣਾ ਚਾਹੁੰਦਾ, ਉਹ ਬਾਪ ਰਹਿਨੁਮਾ ਹੁੰਦਾ ਹੈ, ਸੀਐਮ ਹੋਵੇ, ਪ੍ਰਾਈਮ ਮਿਨਿਸਟਰ ਹੋਵੇ, ਉਹਦੇ ਬੱਚੇ ਦੇ ਭੁੱਖੇ ਸੌਂਦੇ ਆ ਤਾਂ ਬਾਪ ਨੂੰ ਨੀਂਦ ਨਹੀਂ ਆਇਆ ਕਰਦੀ। ਮੈਂ ਸਮਝਦਾ।
ਫਿਲਹਾਲ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਬਸ ਇੰਨਾ ਹੀ। ਵੇਖਦੇ ਰਹੋ A B P Sanjha।